ਨੀਂਦ ਨਹੀਂ ਆਉਂਦੀ ਹਨਾ, ਅੱਕ ਗਏ ਅੱਗ ਸੁਆਹ ਵਰਤ ਕੇ, ਦਵਾਈਆਂ ਵੀ ਖਾ ਲੀਆਂ, ਐਡਿਕਸ਼ਨ ਹੋ ਜਾਂਦੀ ਹੈ, ਮੈਲਾਟੋਨਿਨ ਸਪਲੀਮੈਂਟ ਆਉਂਦੇ ਆ, ਉਹ ਖਾ ਕੇ ਆ ਜਾਂਦੀ ਹੈ, ਛੱਡ ਦਿੰਦੇ ਆ, ਫੇਰ ਨਹੀਂ ਆਉਂਦੀ। ਪਹਿਲੀ ਗੱਲ ਤਾਂ ਇਹ ਫੋਨ ਹੈ ਜਿਹੜਾ, ਇਹ ਵਰਤਣਾ ਘਟਾਉਣਾ ਪੈਣਾ। ਘੱਟੋ ਘੱਟ ਡੇਢ ਤੋਂ ਦੋ ਘੰਟੇ ਪਹਿਲਾਂ, ਸੌਣ ਤੋਂ ਪਹਿਲਾਂ ਇਹਨੂੰ ਪਾਸੇ ਰੱਖ ਦਿਓ, ਕਿਉਂਕਿ ਇਹਦੇ ਚੋਂ ਨਿਕਲਣ ਵਾਲੀਆਂ ਕਿਰਨਾਂ ਸਾਡੇ ਦਿਮਾਗ ਨੂੰ ਇਹ ਸੰਕੇਤ ਦਿੰਦੀਆਂ ਕਿ ਦਿਨ ਖੜਾ ਤੇ ਮੈਲਾਟੋਨਿਨ ਹਾਰਮੋਨ ਆ ਜਿਹੜਾ ਉਹ ਰਿਲੀਜ਼ ਨਹੀਂ ਹੁੰਦਾ, ਜਿਹੜਾ ਨੀਂਦ ਲਿਆਉਣ 'ਚ ਹੈਲਪ ਕਰਦਾ। ਇਹ ਪਹਿਲਾ ਸਟੈਪ ਆ। ਅੱਗੇ ਨੈਚੁਰਲ ਤਰੀਕੇ, ਪੈਰਾਂ ਨੂੰ ਕੋਸੇ ਪਾਣੀ ਦੇ ਵਿੱਚ ਦਸ ਮਿੰਟ ਸੋਕ ਕਰਕੇ ਰੱਖਣਾ ਤੇ ਥੋੜੀ ਥੋੜੀ ਸਰੋਂ ਦੇ ਤੇਲ ਦੀ ਮਾਲਿਸ਼ ਕਰਨੀ ਹੈ ਸੌਣ ਤੋਂ ਪਹਿਲਾਂ। ਨੰਗੇ ਪੈਰੀਂ ਘਾਹ ਤੇ ਤੇ ਜਿਹੜਾ ਹੈ ਕੱਚੇ ਥਾਂ ਤੇ ਤੁਸੀਂ ਦਸ ਦਸ ਮਿੰਟ ਤੁਰਨਾ। ਜੇ ਕੁਝ ਵੀ ਦੋਨਾਂ ਚੋਂ ਇੱਕ ਆਪਸ਼ਨ ਮਿਲਦੀ ਆ ਤਾਂ ਉਹ ਚੂਜ਼ ਕਰ ਸਕਦੇ ਆ। ਫਲਾਂ ਦੇ ਵਿੱਚ ਪਪੀਤਾ ਵੱਧ ਤੋਂ ਵੱਧ ਖਾਓ, ਉਹ ਸਾਡੀ ਸਲੀਪ ਨੂੰ ਬੂਸਟ ਅਪ ਕਰਦਾ। ਸਲਾਦ ਦੇ ਵਿੱਚ ਪਿਆਜ਼, ਰਾਤ ਨੂੰ ਕਹਿ ਲਓ ਪਿਆਜ਼ ਖਾਣਾ ਹੀ ਖਾਣਾ, ਉਹ ਵਧੀਆ ਹੈਲਪ ਕਰੂ। ਹਿੰਗ ਦਾ ਪਾਊਡਰ ਇੱਕ ਸੌ ਪੱਚੀ ਐਮ ਜੀ ਤੋਂ ਢਾਈ ਸੌ ਐਮ ਜੀ ਤੱਕ ਇਹਦੀ ਮਾਤਰਾ ਹੋਵੇ, ਇੱਕ ਵਾਰੀ ਸਵੇਰੇ, ਇੱਕ ਵਾਰੀ ਸ਼ਾਮ ਨੂੰ ਤੁਸੀਂ ਇਹ ਗ੍ਰਹਿਣ ਕਰਨਾ। ਬਾਕੀ ਇਹ ਨਹੀਂ ਸੋਚਣਾ ਹੁੰਦਾ ਕਿ ਨੀਂਦ ਨਹੀਂ ਆਉਂਦੀ, ਨੀਂਦ ਨਹੀਂ ਆਉਂਦੀ। ਜਿੰਨਾ ਚਿਰ ਇਹੀ ਸੋਚੀ ਜਾਓਗੇ ਓਨਾ ਚਿਰ ਆਉਂਦੀ ਵੀ ਨਹੀਂ। ਥੱਕ ਕੇ ਫਿਜ਼ੀਕਲ ਐਕਟੀਵਿਟੀ ਕਰਕੇ, ਥੋੜੀ ਬਹੁਤੀ ਵਾਕ ਕਰਕੇ ਹੰਭਾ ਲਿਆ ਕਰੋ, ਨੀਂਦ ਆਊਗੀ, ਲਾਜ਼ਮੀ ਆਊ।